ਮਕਦਮਾ ਦਰਜ ਹੋਇਆ ਸੀ ਚੌਥੇ ਮਹੀਨੇ ਦੁੱਗਰੀ ਥਾਣੇ ਦੇ ਵਿੱਚ ਪਹਿਲੋ ਅਟੈਂਪਟ ਟੂ ਮਰਡਰ ਹੋਇਆ ਸੀ ਇੱਕ ਲੇਡੀ ਸਰਜੀਤ ਕੌਰ ਨੂੰ ਜਿਹੜੀਆਂ ਸੱਟਾਂ ਮਾਰੀਆਂ ਸੀ ਪਰ ਰਜੇਰੇ ਇਲਾਜ ਫਿਰ ਉਹਨਾਂ ਦੀ ਮੌਤ ਹੋਣ ਤੋਂ 302 ਦਾ ਵਾਧਾ ਕੀਤਾ ਗਿਆ ਸੀ ਉਸ ਮਕਦਮੇ ਦੇ ਵਿੱਚ ਜਿਹੜਾ ਇਹ ਸਾਗਰ ਨਿਊਟਨ ਜਿਹੜਾ ਏ ਕੈਟਾਗਰੀ ਦਾ ਗੈਂਗਸਟਰ ਹੈ ਜੇ ਦਾ ਪ੍ਰੀਵੀਅਸ ਰਿਕਾਰਡ ਇਹ ਆ ਵੀ ਇਹਦੇ ਖਿਲਾਫ ਪਹਿਲਾਂ ਆਲਰੇਡੀ ਜਿਹੜੇ ਆ 18 ਤੋਂ 19 ਪਰਚੇ ਦਰਜ ਆ ਹਰ ਤਰ੍ਹਾਂ ਦਾ ਮੁਕਦਮਾ ਦਰਜ ਆ ਇਹਦੇ ਇਹਦੇ ਖਿਲਾਫ ਐਨਡੀਪੀਐਸ ਦਾ ਵੀ ਹੈ ਅਟੈਂਪਟ ਟੂ ਮਰਡਰ ਦਾ ਵੀ ਹੈ ਆਰਮਜ਼ੈਕ ਦਾ ਵੀ ਹੈ ਤੇ ਮਰਡਰ ਲੁੱਟ ਖੋਹ ਆ ਵੀ ਹੈ ਚਲੋ ਹਰ ਤਰ੍ਹਾਂ ਦੇ ਜਿਹੜੇ ਮੁਕਦਮੇ ਦਰਜ ਆ ਜੇਲ ਤੋਂ ਜਿਹੜਾ ਬੇਲ ਆਊਟ ਹੋਇਆ ਹੋਇਆ ਮਾਰਚ ਦੇ ਵਿੱਚ ਮਾਰਚ 2024 ਚ ਇਹਨੇ ਆ ਕੇ ਰੀਸੈਂਟਲੀ ਵਾਰਦਾਤ ਕੀਤੀ ਸੀ ਇਹਦੇ ਵਿੱਚ ਸਾਡੀ ਮਾਨਯੋਗ ਸੀਪੀ ਸਾਹਿਬ ਨੇ ਇੱਕ ਜਿਹੜੀ ਆਹ ਟੀਮ ਬਣਾਈ ਸੀ ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਦੇ AIG ਸਿਮਲਰ ਟੀਨਸਾ ਹੋਰਾਂ ਦੀ ਜਿਹੜੀ ਟੀਮ ਹੈ ਉਹ ਸਾਡੇ ਨਾਲ ਇਨਸਪੈਕਟਰ ਸਾਹਿਬਾਨ ਹੈ ਤੇ ਨਾਲ ਸਾਡੇ CI ਦੇ ਇਨਸਪੈਕਟਰ ਤੇ ADCP ਇਨਵੈਸਟੀਗੇਸ਼ਨ ਅਮਨ ਬਰਾੜ ਇਹਨਾਂ ਨੇ ਸਾਰਿਆਂ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਜਿਹੜਾ ਇਸ ਏ ਕਲਾਸ ਦੇ ਗੈਂਗਸਟਰ ਨੂੰ ਜਿਹਦਾ ਇੰਨਾ ਪ੍ਰੀਵੀਅਸ ਰਿਕਾਰਡ ਮਾੜਾ ਹੈ ਇਹਨੂੰ UP ਦੇ ਵਿੱਚੋਂ ਵਿਜਨੌਰ ਦੇ ਏਰੀਆ ਦੇ ਵਿੱਚੋਂ ਇਹਨੂੰ ਕੱਲ ਗ੍ਰਿਫਤਾਰ ਕੀਤਾ ਅੱਜ ਅਸੀਂ ਹੁਣ ਇਹਨੂੰ ਰਿਮਾਂਡ ਤੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਫਰਦਰ ਅਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੀ ਕੋਈ ਅੱਗੇ ਫਰਦਰ ਇਹਦੀ ਹੋਰ ਹੋਏਗੀ ਜੋ ਵੀ ਰਿਕਵਰੀ ਹੋਏਗੀ ਜੋ ਉਹ ਤੁਹਾਨੂੰ ਅਸੀਂ ਪ੍ਰੈਫ ਬਰੀਫ ਇਹ ਤੋਂ ਬਾਅਦ ਦੇਵਾਂਗੇ ਸਰ ਵਿਜਨੋਰ ਤੱਕ ਕਿਵੇਂ ਫਲਕਸ ਪੁਲਿਸ ਨੂੰ ਕਿਵੇਂ ਪਤਾ ਇਹਨਾਂ ਦੇ ਸਾਬ ਹਰਦ ਬੋਲੇ ਸਰ ਪੁਲਿਸ ਨੂੰ ਤੁਸੀਂ ਵਿਜਨੋਰ ਚਲੇ ਗਿਆ ਬੈਠਾ ਉੱਤੇ ਦੇਖੋ ਇਹਦੇ ਇਹ ਜਿਹੜਾ ਗ੍ਰਿਫਤਾਰ ਕੀਤਾ ਜੀ ਸਰ ਜੀ ਸਰ ਇਹ ਸਾਡੀ ਕਾਉਂਟੈਂਟ ਐਲੀਅੰਸ ਤੇ ਕਮਿਸ਼ਨਰ ਪੁਲਿਸ ਦੀ ਇੱਕ ਟੀਮ ਹੈ ਬਟ ਜਿਹੜਾ ਹੁਣ ਇਹਨੂੰ ਗ੍ਰਿਫਤਾਰ ਕਰਕੇ ਲਿਆਇਆ ਸਾਡੇ ਸੀਆਈਡੀ ਟੀਮ ਲੈ ਕੇ ਆਈ ਹੈ ਤਾਂ ਇਹਦੇ ਵਿੱਚ ਅਸੀਂ ਕੰਬਾਈਨਡ ਆਪਸ ਵਿੱਚ ਟੀਮ ਵਰਕ ਹੈ ਔਰ ਆਪਸ ਵਿੱਚ ਸ਼ੇਅਰ ਕਰਦੇ ਹਾਂ ਅਸੀਂ ਲੀਡ ਨੂੰ ਇਹ ਦੇਖਣ ਨੂੰ ਮਿਲ ਰਿਹਾ ਵਾਰਦਾ ਦਿਨ ਤੋਂ ਬਾਅਦ આરોપી ਇੱਥੋਂ ਭੱਜ ਜਾਂਦੇ ਆ ਉਹਦਾ ਸਿਖਸ਼ਣ ਵਾਲੇ ਨੇ ਵਾਰਦਾ ਤੋਂ ਜੋ ਵੀ ਭੱਜ ਗਏ ਸੀ ਉਹ ਵੀ ਦੇਖੋ ਆ ਵੀ ਵਾਰਦਾ ਤਾਂ ਕਰ ਸਕੋ ਜਦੋਂ ਇਸ ਬੰਦੇ ਦਾ ਤੁਹਾਡਾ ਪ੍ਰੀਵੀਅਸ ਰਿਕਾਰਡ ਦੱਸਿਆ ਵੀ ਇਹਦੇ ਖਿਲਾਫ 18 ਮੁਕਦਮੇ ਲੱਗੇ ਆ। 76 ਛੋਟੀ ਉਮਰ ਦਾ ਕੋਰਟ ਦੇ ਆਲਰੇਡੀ ਬੇਲ ਜਿਹੜਾ ਉਹਦੇ ਵਿੱਚੋਂ ਜੇਲ੍ਹ ਚੋਂ ਬੇਲ ਆਊਟ ਹੋਇਆ ਹੋਇਆ ਤਾਂ ਬੰਦੇ ਨੇ ਇਹ ਜੀ ਵਾਰਦਾਤ ਕੀਤੀ ਹੈ ਬਟ ਆਬਵੀਅਸਲੀ ਪਲਾਨਡ ਉਹਨਾਂ ਨੇ ਲੇਡੀ ਦੇ ਸੱਟਾਂ ਮਾਰੀਆਂ ਉਹਦੇ ਪੋਤੇ ਦੇ ਨਾਲ ਨਵੀ ਨਾਲ ਕੋਈ ਇਹਨਾਂ ਦਾ ਸੀ ਤੇ ਉਹ ਤੋਂ ਬਾਅਦ ਇਹ ਭੱਜ ਗਿਆ ਉਥੋਂ। ਬਹੁਤ ਜਗ੍ਹਾ ਆਊਟ ਆਫ ਸਟੇਟ ਹੈ ਕਈ ਸਟੇਟਾਂ ਦੇ ਵਿੱਚ ਰਿਹਾ। ਪਰ ਪੁਲਿਸ ਦੀ ਟੀਮ ਨੇ ਇਹਨੂੰ ਹਰ ਜਗ੍ਹਾ ਫਾਲੋ ਕੀਤਾ ਔਰ ਇਹਨੂੰ ਅਸਲ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ। ਦੇਖੋ ਇਹ ਅਸੀਂ ਕਾਲੀ ਗ੍ਰਿਫਤਾਰੀ ਪਾਈ ਹੈ। ਇਹਨੂੰ ਉੱਥੋਂ ਲੈ ਕੇ ਆਏ ਆ। ਤਾਂ ਹੁਣ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕਰਕੇ ਫਰਦਰ ਅਗੇ ਰਿਮਾਂਡ ਲੈ ਕੇ ਸਾਰੀ ਜਿਹੜੀ ਹੈ ਇਨਵੈਸਟੀਗੇਸ਼ਨ ਡੀਪਲੀ ਕੀਤੀ ਜਾਊਗੀ। ਕਿ ਕਿੱਥੇ ਕਿੱਥੇ ਰਿਹਾ ਹੈ। ਕਿਹੜੇ-ਕਿਹੜੇ ਨੇ ਇਹਨੂੰ ਠਾਰ ਦਿੱਤੀ ਹੈ। ਕੀ ਇਹਦਾ ਅਗੇ ਫਰਦਰ ਪਲਾਨ ਸੀ ਤੇ ਕਿਉਂ ਇਹਨੇ ਸਾਰਾ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਇਹਦੇ ਵਿੱਚ ਅਸੀਂ ਜੋ ਵੀ ਹੋਊਗਾ ਉਹ ਤੁਹਾਨੂੰ ਪ੍ਰੈਫਰੀਜ਼ ਦਵਾਂਗੇ। ਉਹ ਨੌਰ ਕਿੱਥੇ ਲੁਕਿਆ ਆਇਆ ਸੀ ਕਿੱਥੋਂ ਅਰੈਸਟ ਕੀਤਾ ਹੈ? ਇਹ ਉੱਥੇ ਪਿੰਡ ਹੈ ਬਜਨੌਰ ਦੇ ਵਿੱਚ ਡਿਸਟ੍ਰਿਕਟ 'ਚ। ਉੱਥੇ ਕਿਸੇ ਆਪਣੇ ਰਿਲੇਟਿਵ ਦੇ ਘਰ ਸੀ ਤਾਂ ਉੱਥੋਂ ਇਹ ਭੱਜ ਕੇ ਫਿਰ ਜਿਹੜਾ ਨੇ ਕਮਾਦ ਵਗੈਰਾ ਤੇ ਉੱਥੇ ਲੁਕ ਗਿਆ ਸੀ ਫਿਰ ਪੁਲਿਸ ਨੇ ਜਿਹੜਾ ਸਾਡੀ ਟੀਮ ਜਿਹੜੀ ਇੱਥੋਂ ਗਈ ਸੀ ਫਿਰ ਉਹਨਾਂ ਨੇ ਘੇਰਾ ਪਾ ਕੇ ਫਿਰ ਇਹਨੂੰ ਉੱਥੋਂ ਗ੍ਰਿਫਤਾਰ ਕੀਤਾ। ਉਹ ਕਵਰੀ ਹੈਗੀ ਐ ਲੋਕਾਂ ਦੀ ਸੋਸ਼ਲ ਵੈਪਨ ਦੇ ਨਾਲ ਪਾੜਦਾ ਹੈ ਤੇ ਕੋਈ ਰਿਕਵਰੀ ਕੋਈ ਨਹੀਂ ਤੁਹਾਨੂੰ ਇਹ ਦੱਸਿਆ ਵੀ ਇਹਦੀ ਗ੍ਰਿਫਤਾਰੀ ਉੱਥੋਂ ਕੀਤੀ ਹੈ ਹੁਣ ਦਫਾ 27 ਤੇ ਜਿਹੜਾ ਕੋਈ ਪੁਚਗੇ ਦੇ ਵਿੱਚ ਇਹਦਾ ਵੈਪਨ ਬਟ ਆਬਵੀਅਸਲੀ ਇਹਦੇ ਕੋਲ ਸਾਰੀ ਕੁਝ ਜਿਹੜੀ ਰਿਕਵਰੀ ਹੋਏਗੀ ਤੇ ਅੱਗੇ ਫਰਦਰ ਜਦੋਂ ਰਿਕਵਰੀ ਕਰਾਂਗੇ ਅਸੀਂ ਉਹਦੀ ਤੁਹਾਨੂੰ ਬਰੀਫ ਦਵਾਂਗੇ ਸਰ ਇਹ ਆ ਕੇ ਹੋਰ ਸੰਨੀ ਕਿੱਥੇ ਰਹਿਣ ਵਾਲਾ ਹਾਂਜੀ ਕਿੱਥੇ ਰਹਿਣ ਵਾਲਾ ਹੈ ਇੱਥੇ ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਜੀ ਤੇ ਇਹਦੇ ਫਾਦਰ ਜਿਹੜਾ ਇੱਥੇ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਹੈ ਸਰ ਇਹਨਾਂ ਦਾ ਹੋਰ ਵੀ ਕੋਈ ਕੋਈ ਗਿਆ ਹੈਗਾ ਨਾਮ ਸਰ ਕੋਈ ਨਾਮ ਇਹ ਇਹ ਜਿਹੜਾ ਬੱਗਾ ਖਾਨ ਜਿਹੜਾ ਮਲੇਰਕੋਟਲੇ ਦਾ ਗੈਂਗਸਟਰ ਹੈ ਜਿਹੜਾ ਆਲਰੇਡੀ ਜੇਲ੍ਹ ਦੇ ਵਿੱਚ ਹੈ ਇਹ ਉਹਦੇ ਨਾਲ ਪਹਿਲਾਂ ਜੇਲ੍ਹ ਚ ਰਿਹਾ ਤੇ ਉਹਦੇ ਨਾਲ ਹੀ ਇਹ ਤਾਲਮੇਲ ਕਰਕੇ ਜਿਹੜੀਆਂ ਇਹ ਪਹਿਲੀਆਂ ਵੀ ਇਹਨੇ ਵਾਰਦਾਤਾਂ ਕੀਤੀਆਂ ਉਹ ਜਿਹੜੀਆਂ ਉਹਦੇ ਵਿੱਚ ਇਹਦੀ ਸ਼ਮੂਲੀਅਤ ਦੇਖੋ ਜਿਹੜੀ ਇਹਦੀ ਇਹਦੀ ਹੁਣ ਤੱਕ ਦੀ ਜਿਹੜੀ ਇਨਵੋਲਵਮੈਂਟ ਹੈ ਇਹ ਬੱਗਾ ਖਾਨ ਦੇ ਕੈਨੇਚ ਔਰ ਉਹਦੇ ਨਾਲ ਜਿਹੜਾ ਆਪਣਾ ਜਿਹਨੂੰ ਮੰਦੇ ਆ ਵੀ ਇਹ ਮੇਰਾ ਗੁਰੂ ਹੈ ਉਸ ਤਰੀਕੇ ਨਾਲ ਜਿਹੜੇ ਉਹਦੇ ਮੁਤਾਬਿਕ ਹੁਣ ਤੱਕ ਵਾਰਦਾ ਤਾਂ ਹੀ ਨਹੀਂ ਕਰਦਾ ਰਿਹਾ ਤੇ ਹੁਣ ਫਰਦਰ ਅਸੀਂ ਇਨਵੈਸਟੀਗੇਸ਼ਨ ਜਦੋਂ ਰਮਾਨ ਮਾਨਯੋਗ ਅਜ ਕੋਰਟ ਚ ਪੇਸ਼ ਕਰਕੇ ਫਿਰ ਅਸੀਂ ਤੁਹਾਨੂੰ ਜੋ ਇਹਦੇ ਵਿੱਚ ਰਿਕਵਰੀ ਹੋਏਗੀ ਹੋ ਰਹੀ ਉਹ ਟਾਈਮ ਟੂ ਟਾਈਮ ਸਾਰੀ ਬਰੀਫਿੰਗ ਦੇਣਾ ਸਰ ਮਕਦਮੇ ਕਿੰਨੇ ਕਿ ਕਰ ਦਿੱਤੇ ਇਹਦੇ ਖਿਲਾਫ ਹੁਣ ਤੱਕ 18 ਮਕਦਮੇ ਦਰਜ ਤੇ ਸਾਰੇ ਜਿਹੜੇ ਇਹਦੇ ਮਕਦਮੇ ਦਰਜ ਐ 302 307 ਐਂਡੀਪੀਐਸ 379ਬੀ ਆਰਮ ਦੇ ਇਸ ਤਰ੍ਹਾਂ ਦੇ ਮਕਦਮੇ ਦਾ ਇਹਦੇ ਵਿੱਚ ਇੱਕ ਦੋ ਜਗ੍ਹਾ ਜੇ ਪੀਓ ਪ੍ਰोसीडिंग ਸ਼ੁਰੂ ਹੋਈ ਹੈ ਉਹ ਵੀ ਅਸੀਂ ਅਜੇ ਕੋਰਟ ਤੋਂ ਸਟੇਟਸ ਚੈੱਕ ਕਰਨਾ ਨਹੀਂ ਨਸ਼ੇ ਦਾ ਨਹੀਂ ਆਦੀ ਹੈਗਾ ਪਰ ਇਹ ਨਸ਼ੇ ਦਾ ਵੈਪਨ ਦਾ ਇਹ ਸਾਰੇ ਕੰਮ ਕਰਦਾ ਰਹੇ ਪੜਿਆ ਲਿਖਿਆ ਕਿਦਾਂ ਜੀ ਇਹ 12 ਪਾਸ ਸਰ ਇੱਕ ਇਹਦੇ ਪਿਛਲੇ ਵੀ ਦੇ ਵੀਡੀਓ ਪਈ ਸੀ ਕਿ ਵੈ ਸਰੈਂਡਰ ਕਰ ਸਕਦਾ ਜੇ ਮੇਰੀ ਵਾਈਫ ਨੂੰ ਰਿਲੀਜ਼ ਕੀਤਾ ਜਾਏ ਉਹਦਾ ਕੀ ਸਟੇਟਸ ਹੈ ਮੈਨੂੰ ਦੇਖੋ ਵਾਈਫ ਇਹਦੀ ਆਲਰੇਡੀ ਜੇਲ੍ਹ ਚ ਹੈ ਤਾਂ ਸਰੈਂਡਰ ਕਰਨ ਵਾਲੀ ਕੋਈ ਗੱਲ ਦਿਖੀ ਨਹੀਂ ਸਾਡੀ ਪੁਲਿਸ ਪਾਰਟੀ ਨੇ ਇਹਦਾ ਪੂਰਾ ਮਿਹਨਤ ਕੀਤੀ ਔਰ ਫਿਰ ਐਂਡ 'ਚ ਜਿਹੜਾ ਇਹਨੂੰ ਆਊਟ ਆਫ ਸਟੇਟ ਉੱਥੋਂ ਜਾ ਕੇ ਫੜਨ 'ਚ ਕਾਮਯਾਬ ਹੋਏ ਜਿਹੜੀ ਸਰੈਂਡਰ ਵਾਲੀ ਕੋਈ ਗੱਲ ਇਹਨੇ ਨਾ ਇਹਨੇ ਕੀਤੀ ਹੈ ਜੇਕਰ ਹੋਣਾ ਤਾਂ ਕਿਸੇ ਵੀ ਮਾਨਯੋਗ ਕੋਰਟ 'ਚ ਜਾ ਕੇ ਸਰੈਂਡਰ ਕਰ ਸੋ। ਠੀਕ ਹੈ।